ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਹਾਰਾਜਾ ਰਣਜੀਤ ਸਿੰਘ ਸਮੇਂ ਇੱਕ ਸਿੱਖ ਰੈਜੀਮੈਂਟ ਹੋਇਆ ਕਰਦੀ ਸੀ, ਅਕਾਲ ਰੈਜੀਮੈਂਟ। ਪਰ ਇਹ ਰੈਜੀਮੈਂਟ ਸਰਕਾਰੇ ਖਾਲਸਾ ਦੇ ਮਾਹਾਰਾਜਾ ਰਣਜੀਤ ਸਿੰਘ ਦੇ ਹੁਕਮ ਦੀ ਪਾਬੰਦ ਨਹੀਂ ਸੀ। ਇਸ ਰੈਜੀਮੈਂਟ ਦੇ ਯੋਧੇ ਆਪਣੀ ਮੌਜ ਵਿੱਚ ਆਜ਼ਾਦ ਘੁੰਮਦੇ ਸਨ। ਇੱਥੋਂ ਤੱਕ ਕਿ ਏਸ਼ੀਆ ਦੀ ਇਹ ਸਭ ਤੋਂ ਸ਼ਕਤੀਸ਼ਾਲੀ ਹਕੂਮਤ ਦਾ ਮਾਲਕ ਮਾਹਾਰਾਜਾ ਰਣਜੀਤ ਸਿੰਘ ਆਪ ਇਸ ਰੈਜੀਮੈਂਟ ਦੇ ਮੁਖੀ ਨੂੰ ਝੁੱਕ ਕੇ ਸਲਾਮ ਕਰਦਾ ਸੀ, ਉਹਦੇ ਹੁਕਮ ਦਾ ਪਾਬੰਦ ਹੁੰਦਾ ਸੀ। ਇਸ ਰੈਜੀਮੈਂਟ ਨੂੰ ਆਪਾਂ ਸ਼੍ਰੋਮਣੀ ਅਕਾਲੀ ਬੁੱਢਾ ਦਲ ਦੇ ਨਾਮ ਨਾਲ ਜਾਣਦੇ ਹਾਂ ਅਤੇ ਮਾਹਾਰਾਜਾ ਰਣਜੀਤ ਸਿੰਘ ਬੁੱਢਾ ਦਲ ਦੇ ਮੁਖੀ ਦਾ ਇੰਨਾ ਸਤਿਕਾਰ ਕਰਦਾ ਸੀ। ਉਹ ਇਸ ਲਈ ਕਰਦਾ ਸੀਗਾ ਕਿਉਂਕਿ ਇਸ ਰੈਜੀਮੈਂਟ ਦਾ ਮੁਖੀ ਸਾਡੀ ਕੌਮ ਦਾ ਧਾਰਮਿਕ ਆਗੂ, ਜਾਣੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਮੁੱਖ ਜਥੇਦਾਰ ਵੀ ਹੁੰਦਾ ਸੀ। ਮਾਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਇਸ ਜ਼ਿੰਮੇਵਾਰੀ ਦਾ ਭਾਰ ਛੇਵੇਂ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਹੋਣਾਂ ਨੇ ਸੰਭਾਲਿਆ ਹੋਇਆ ਸੀ। ਸ਼ਾਨ ਨਾਲ ਝੂਲਦੇ ਨੀਲੇ ਨਿਸ਼ਾਨ ਸਾਹਿਬ ਤੇ ਨੀਲੇ ਬਾਣੇ ਵਿੱਚ ਤਿਆਰ ਬਰ ਤਿਆਰ ਰਹਿਣ ਵਾਲੀਆਂ ਗੁਰੂ ਸਾਹਿਬ ਦੀਆਂ ਇਹਨਾਂ ਲਾਡਲੀਆਂ ਫੌਜਾਂ ਨੇ ਮੁਲਤਾਨ ਦੀ ਜੰਗ, ਪਿਸ਼ਾਵਰ ਦੀ ਜੰਗ, ਕਸ਼ਮੀਰ ਦੀ ਜੰਗ, ਨੌਸ਼ਹਿਰੇ ਦੀ ਜੰਗ, ਜਾਣੀ ਕਿ ਖਾਲਸਾ ਰਾਜ ਦੀ ਹਰ ਵੱਡੀ ਜੰਗ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਅਤੇ ਨੌਸ਼ਹਿਰੇ ਦੀ ਜੰਗ ਵਿੱਚ ਆਪਣੇ ਗੁਰੂ ਸਾਹਿਬਾਨਾਂ ਦੇ ਮੂਹਰੇ ਅਰਦਾਸ ਸੋਧਣ ਤੋਂ ਬਾਅਦ ਜਦੋਂ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਬਾਬਾ ਅਕਾਲੀ ਫੂਲਾ ਸਿੰਘ ਜੀ ਸ਼ਹੀਦੀ ਪਾ ਗਏ, ਤਾਂ ਇਹ ਸਵਾਲ ਉੱਠਣਾ ਲਾਜ਼ਮੀ ਸੀ ਕਿ ਹੁਣ ਇਸ ਜ਼ਿੰਮੇਵਾਰੀ ਨੂੰ ਕਿਹੜਾ ਸੂਰਮਾ ਸਾਂਭੂਗਾ ਅਤੇ ਕਿਹਨੂੰ ਇਹ ਜ਼ਿੰਮੇਵਾਰੀ ਦਿੱਤੀ ਜਾਵੇਗੀ ਜਿਹੜਾ ਬਾਬਾ ਅਕਾਲੀ ਫੂਲਾ ਸਿੰਘ ਜੀ ਦੀਆਂ ਪੈੜਾਂ 'ਤੇ ਤੁਰ ਕੇ ਕੌਮ ਦੀ ਅਗਵਾਈ ਕਰੇ। ਅਤੇ ਰਵਾਇਤੀ ਤਰੀਕਿਆਂ ਨਾਲ ਫੈਸਲਾ ਲਿਆ ਗਿਆ ਕਿ ਇਹ ਜ਼ਿੰਮੇਵਾਰੀ ਬੁੱਢਾ ਦਲ ਦੇ ਚੋਟੀ ਦੇ ਯੋਧੇ, ਕਹਿਣੀ ਅਤੇ ਕਰਨੀ ਦੇ ਬਾਬਾ ਹਨੂੰਮਾਨ ਸਿੰਘ ਜੀ ਨੂੰ ਸੌਂਪੀ ਜਾਵੇ। ਬਾਬਾ ਹਨੂੰਮਾਨ ਸਿੰਘ ਜੀ, ਜਿਨ੍ਹਾਂ ਦਾ ਜਨਮ ਜੀਰੇ ਦੇ ਲਾਗੇ ਪਿੰਡ ਨਰਾਇਣ ਸਿੰਘ ਵਾਲਾ, ਅੱਜ ਦੇ ਫਿਰੋਜ਼ਪੁਰ ਜ਼ਿਲ੍ਹੇ ਵਿਖੇ ਸੰਨ ਸਤਾਰਾਂ ਸੌ ਪਚਵੰਜਾ ਨੂੰ ਪਿਤਾ ਭਾਈ ਗਰਜਾ ਸਿੰਘ ਅਤੇ ਮਾਤਾ ਬੀਬੀ ਹਰਮਨ ਕੌਰ ਜੀ ਦੀ ਉਦਰ ਤੋਂ ਹੋਇਆ ਸੀ। ਚੜ੍ਹਦੀ ਜਵਾਨੀ ਤੋਂ ਹੀ ਇਹਨਾਂ ਆਪਣੇ ਸਮੇਂ ਦੇ ਜਥੇਦਾਰ ਬਾਬਾ ਅਕਾਲੀ ਫੂਲਾ ਸਿੰਘ ਜੀ ਅਤੇ ਬਾਬਾ ਅਕਾਲੀ ਨੈਣਾ ਸਿੰਘ ਜੀ ਦੀ ਅਗਵਾਈ ਵਿੱਚ ਕਈ ਵੱਡੀਆਂ ਜੰਗਾਂ ਵਿੱਚ ਬੜੇ ਬਹਾਦਰੀ ਭਰੇ ਕਾਰਨਾਮੇ ਕਰਕੇ ਵਿਖਾਏ ਸਨ। ਪਰ ਬਾਬਾ ਅਕਾਲੀ ਫੂਲਾ ਸਿੰਘ ਜੀ ਦੀ ਅਤੇ ਬਾਬਾ ਹਨੂੰਮਾਨ ਸਿੰਘ ਜੀ ਨੇ ਜਿਨ੍ਹਾਂ ਸਮਿਆਂ ਵਿੱਚ ਕੌਮ ਦੀ ਬਾਗਡੋਰ ਫੜੀ, ਦੋਨਾਂ ਸਮਿਆਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਇੱਕ ਪਾਸੇ ਉਹ ਸਮਾਂ ਸੀ ਜਦੋਂ ਖਾਲਸਾ ਰਾਜ ਪੂਰੀਆਂ ਚੜ੍ਹਦੀਆਂ ਕਲਾ ਵਿੱਚ ਸੀ, ਜਦੋਂ ਇੱਕ ਛੋਟੀ ਜਿਹੀ ਮਿਸਲ ਤੋਂ ਉੱਤੇ ਉੱਠ ਕੇ ਮਾਹਾਰਾਜਾ ਰਣਜੀਤ ਸਿੰਘ ਨੇ ਏਸ਼ੀਆ ਦੀ ਸਭ ਤੋਂ ਵੱਡੀ ਸਲਤਨਤ ਖਾਲਸਾ ਰਾਜ ਸਥਾਪਿਤ ਕੀਤਾ, ਜਿਹਦੀਆਂ ਹੱਦਾਂ ਅਫਗਾਨਿਸਤਾਨ ਤੋਂ ਸ਼ੁਰੂ ਹੋ ਕੇ ਕਸ਼ਮੀਰ ਤੇ ਲੇਹ ਲਦਾਖ ਨੂੰ ਪਾਰ ਕਰਕੇ ਚੀਨ ਨੂੰ ਜਾ ਕੇ ਲੱਗਦੀਆਂ ਸਨ, ਜਿਹਦੀਆਂ ਹੱਦਾਂ ਦੀ ਰਾਖੀ ਸਰਦਾਰ ਹਰੀ ਸਿੰਘ ਨਲੂਆ, ਸਰਦਾਰ ਨਿਧਾਨ ਸਿੰਘ ਜੀ ਪੰਜ ਹੱਥਾ, ਜਨਰਲ ਜ਼ੋਰਾਵਰ ਸਿੰਘ ਜੀ ਤੇ ਸਰਦਾਰ ਮਾਨ ਸਿੰਘ ਜੀ ਵਰਗੇ ਸੂਰਮੇ ਕਰਦੇ ਸਨ। ਤੇ ਅੰਗਰੇਜ਼ ਹਕੂਮਤ, ਜਿਨ੍ਹਾਂ ਦਾ ਰਾਜ ਧਰਤੀ ਤੇ ਇੰਨਾ ਵੱਡਾ ਸੀ ਕਿ ਕਿਹਾ ਜਾਂਦਾ ਸੀ ਉਹਨਾਂ ਦੇ ਰਾਜ ਵਿੱਚ ਕਦੇ ਸੂਰਜ ਨਹੀਂ ਸੀ ਡੁੱਬਦਾ, ਉਹ ਵੀ ਪੂਰੇ ਭਾਰਤ ਨੂੰ ਜਿੱਤਣ ਤੋਂ ਬਾਅਦ ਸਤਲੁਜ ਦੇ ਕੰਢੇ ਤੇ ਆ ਕੇ ਬੇਬਸ ਹੋ ਗਏ ਸਨ ਤੇ ਖਾਲਸਾ ਰਾਜ ਵੱਲ ਅੱਖ ਚੱਕਣ ਦੀ ਉਹਨਾਂ ਦੀ ਹਿੰਮਤ ਨਹੀਂ ਸੀ ਹੋ ਰਹੀ। ਇਹ ਸਾਰਾ ਸੁਨਹਿਰਾ ਦੌਰ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਆਪਣੀ ਅੱਖੀਂ ਵੇਖਿਆ ਸੀ। ਪਰ ਦੂਜੇ ਪਾਸੇ ਬਾਬਾ ਹਨੂਮਾਨ ਸਿੰਘ ਜੀ ਦੇ ਸਮੇਂ ਵਿੱਚ ਕੌਮ ਬਹੁਤ ਹੀ ਨਾਜ਼ੁਕ ਦੌਰ ਵਿੱਚ ਲੰਘ ਰਹੀ ਸੀ। ਜੰਨਤ ਵਰਗੇ ਖਾਲਸਾ ਰਾਜ ਨੂੰ ਖੜ੍ਹਾ ਕਰਨ ਵਾਲੇ ਸ਼ੇਰੇ ਪੰਜਾਬ ਮਾਹਾਰਾਜਾ ਰਣਜੀਤ ਸਿੰਘ ਜੀ ਨੂੰ ਡੋਗਰਿਆਂ ਤੇ ਗੋਰਿਆਂ ਨੇ ਰਲ ਕੇ ਧੋਖੇ ਨਾਲ ਕਤਲ ਕਰਵਾ ਦਿੱਤਾ ਸੀ। ਸਰਦਾਰ ਹਰੀ ਸਿੰਘ ਜੀ ਨਲੂਆ ਤੇ ਸਰਦਾਰ ਜ਼ੋਰਾਵਰ ਸਿੰਘ ਜੀ ਵਰਗੇ ਖਾਲਸਾ ਰਾਜ ਦੇ ਵੱਡੇ ਵੱਡੇ ਥੰਮ੍ਹ, ਇਹਨਾਂ ਨੂੰ ਵੀ ਡੋਗਰਿਆਂ ਨੇ ਚਲਾਕੀਆਂ ਨਾਲ ਸ਼ਹੀਦ ਕਰਵਾ ਦਿੱਤਾ ਸੀ। ਇਕੱਲਾ ਮਾਹਾਰਾਜਾ ਰਣਜੀਤ ਸਿੰਘ ਜੀ ਹੀ ਨਹੀਂ, ਉਹਨਾਂ ਦੀ ਲਗਭਗ ਸਾਰੀ ਪੀੜ੍ਹੀ ਨੂੰ ਹੀ ਇੱਕ ਇੱਕ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਸੀ। ਸਭ ਤੋਂ ਪਹਿਲਾਂ ਮਾਹਾਰਾਜਾ ਖੜਕ ਸਿੰਘ ਜੀ, ਉਹਨਾਂ ਤੋਂ ਬਾਅਦ ਕੰਵਰ ਨੌਨਿਹਾਲ ਸਿੰਘ ਜੀ, ਫਿਰ ਰਾਣੀ ਚੰਦ ਕੌਰ ਜੀ ਤੇ ਫਿਰ ਮਾਹਾਰਾਜਾ ਸ਼ੇਰ ਸਿੰਘ ਜੀ। ਇੱਕ ਇੱਕ ਕਰਕੇ ਇਹਨਾਂ ਸਭ ਨੂੰ ਧੋਖੇ ਨਾਲ ਕਤਲ ਕਰਵਾਇਆ। ਮਾਹਾਰਾਜਾ ਰਣਜੀਤ ਸਿੰਘ ਦੇ ਕਤਲ ਦੀ ਸਾਜ਼ਿਸ਼ ਕਿਵੇਂ ਘੜੀ ਗਈ ਸੀ ਤੇ ਉਹਨਾਂ ਦੇ ਵਾਰਸਾਂ ਨੂੰ ਕਿਵੇਂ ਇੱਕ ਇੱਕ ਕਰਕੇ ਬੇਰਹਿਮੀ ਨਾਲ ਕਤਲ ਕੀਤਾ ਗਿਆ, ਇਹਨਾਂ ਸਭ ਤੇ ਵਿਸਥਾਰ ਨਾਲ ਵੀਡੀਓ ਬਣਾਵਾਂਗੇ। ਦਰਬਾਰ ਵਿੱਚ ਹੁਣ ਕੋਈ ਵਿਰਲਾ ਹੀ ਬਚਿਆ ਸੀ ਜਿਹੜਾ ਪੰਜਾਬ ਦੇ ਹੱਕ ਦੀ ਗੱਲ ਕਰਦਾ ਹੋਵੇ, ਨਹੀਂ ਤਾਂ ਗੋਰਿਆਂ ਨੇ ਹਰ ਕਿਸੇ ਨੂੰ ਸੋਨੇ ਦੇ ਸਿੱਕਿਆਂ ਵਿੱਚ ਤੋਲ ਕੇ ਖਰੀਦ ਲਿਆ ਸੀ। ਮਾਹਾਰਾਜਾ ਦੇ ਤਖਤ ਤੇ ਮਾਹਾਰਾਜਾ ਦੇ ਅੱਠ ਸਾਲ ਦੇ ਪੁੱਤਰ ਦਲੀਪ ਸਿੰਘ ਨੂੰ ਬਿਠਾਇਆ ਗਿਆ ਤੇ ਤਖਤ ਦੀ ਵਾਗਡੋਰ ਦਲੀਪ ਸਿੰਘ ਦੇ ਬਿਹਾਫ ਤੇ ਦਲੀਪ ਸਿੰਘ ਦੀ ਮਾਤਾ ਰਾਣੀ ਜਿੰਦ ਕੌਰ ਦੇ ਹੱਥ ਵਿੱਚ ਸੀ। ਕੌਮ ਦੇ ਇਹ ਨਾਜ਼ੁਕ ਦੌਰ ਵਿੱਚ ਜਦੋਂ ਸਿੱਖ ਰਾਜ ਦਿਨਾਂ ਦੇ ਹਿਸਾਬ ਨਾਲ ਖੁਰਦਾ ਜਾ ਰਿਹਾ ਸੀ, ਬਾਬਾ ਹਨੂਮਾਨ ਸਿੰਘ ਜੀ ਸਾਡੀ ਕੌਮ ਦੇ ਧਾਰਮਿਕ ਆਗੂ ਜਾਣੀ ਕਿ ਸ਼੍ਰੀ ਅਕਾਲ ਤਖਤ ਦੇ ਮੁੱਖ ਜਥੇਦਾਰ ਸੀ।
ਉਹਨਾਂ ਨੇ ਜ਼ਿੰਮੇਵਾਰੀ ਸਾਂਭੀ ਹੋਈ ਸੀ। ਸੋਨੇ ਦੀ ਚਿੜੀ ਵਰਗੇ ਪੰਜਾਬ ਨੂੰ ਹਥਿਆਉਣ ਲਈ ਹੀ ਤਾਂ ਇੰਨੀ ਵੱਡੀ ਚਾਲ ਖੇਡ ਕੇ ਗੋਰਿਆਂ ਨੇ ਮਾਹਾਰਾਜਾ ਰਣਜੀਤ ਸਿੰਘ ਨੂੰ ਕਤਲ ਕਰਵਾਇਆ ਤੇ ਹੁਣ ਉਹ ਛੇਤੀ ਤੋਂ ਛੇਤੀ ਪੰਜਾਬ 'ਤੇ ਕਬਜ਼ਾ ਕਰਨਾ ਚਾਹੁੰਦੇ ਸਨ ਤੇ ਜੰਗ ਛੇੜਨ ਲਈ ਕਿਸੇ ਨਾ ਕਿਸੇ ਬਹਾਨੇ ਦੀ ਲੋੜ ਸੀ ਤੇ ਬਹਾਨਾ ਬਣਾਇਆ ਗਿਆ ਲਗਭਗ ਛੱਤੀ ਸਾਲ ਪਹਿਲਾਂ ਮਾਹਾਰਾਜਾ ਰਣਜੀਤ ਸਿੰਘ ਨਾਲ ਹੋਈ ਇੱਕ ਸੰਧੀ ਨੂੰ। ਇਹ ਸੰਧੀ ਅੰਮ੍ਰਿਤਸਰ ਦੀ ਸੰਧੀ ਜਾਂ ਫਿਰ ਟ੍ਰੀਟੀ ਆਫ ਅੰਮ੍ਰਿਤਸਰ ਦੇ ਨਾਮ ਨਾਲ ਦਰਜ ਹੈ। ਇਹ ਸੰਧੀ ਦੀ ਲੋੜ ਉਸ ਸਮੇਂ ਮਹਿਸੂਸ ਹੋਈ ਜਦੋਂ ਵਪਾਰ ਦੀ ਆੜ ਵਿੱਚ ਕਲਕੱਤੇ ਤੋਂ ਸ਼ੁਰੂ ਹੋਈ ਗੋਰਿਆਂ ਦੀ ਪਲਟਨ ਪੂਰੇ ਭਾਰਤ ਨੂੰ ਜਿੱਤਦੇ ਹੋਏ ਸਤਲੁਜ ਦੇ ਕੰਢੇ 'ਤੇ ਆ ਪਹੁੰਚੀ ਸੀ ਤੇ ਸਤਲੁਜ ਦੇ ਦੂਸਰੇ ਕੰਢੇ 'ਤੇ ਸੀ ਏਸ਼ੀਆ ਦੀ ਸਭ ਤੋਂ ਤਾਕਤਵਰ ਸਲਤਨਤ, ਜਿਹਦੀ ਫੌਜ ਤਾਂ ਸ਼ਾਇਦ ਦੁਨੀਆ ਵਿੱਚ ਹੀ ਸਭ ਤੋਂ ਤਾਕਤਵਰ ਹੋਏਗੀ। ਜੇ ਕਿਸੇ ਜੰਗ ਵਿੱਚ ਇਹ ਦੋਵੇਂ ਹਕੂਮਤਾਂ ਸਿੱਧੀਆਂ ਭਿੜ ਜਾਂਦੀਆਂ ਤਾਂ ਬਹੁਤ ਖੂਨ ਖਰਾਬਾ ਹੋਣਾ ਸੀ, ਦੋਵੇਂ ਪੱਖਾਂ ਦਾ ਬੜਾ ਨੁਕਸਾਨ ਹੋਣਾ ਸੀ। ਇਸੇ ਲਈ ਹੀ ਅੰਮ੍ਰਿਤਸਰ ਵਿਖੇ ਇਹ ਸੰਧੀ ਕੀਤੀ ਗਈ ਸੀ। ਇਸ ਸੰਧੀ ਦੇ ਮੁਤਾਬਿਕ ਦੋਵੇਂ ਧਿਰਾਂ ਹੀ ਸਤਲੁਜ ਦੇ ਪਾਰ ਨਾ ਕਰਦੇ ਹੋਏ ਆਪਣੇ ਆਪਣੇ ਇਲਾਕਿਆਂ ਵਿੱਚ ਰਹਿਣਗੀਆਂ ਤੇ ਇਹ ਸਤਲੁਜ ਵਾਲਾ ਪਾਸਾ ਛੱਡ ਕੇ ਦੋਵੇਂ ਧਿਰਾਂ ਕਿਸੇ ਵੀ ਪਾਸੇ ਆਪਣੀਆਂ ਹੱਦਾਂ ਵਿੱਚ ਵਾਧਾ ਕਰ ਸਕਦੀਆਂ ਸਨ। ਬਹਾਨਾ ਬਣਾਉਣ ਲਈ ਅੰਗਰੇਜ਼ਾਂ ਨੇ ਸਭ ਤੋਂ ਪਹਿਲਾਂ ਮੇਰਠ, ਮੁੰਬਈ, ਕੋਲਕਾਤਾ, ਲੁਧਿਆਣਾ ਇਹਨਾਂ ਸਭ ਥਾਵਾਂ ਤੋਂ ਲਿਆ ਕੇ ਫਿਰੋਜ਼ਪੁਰ ਦੀ ਛਾਉਣੀ ਵਿੱਚ ਫੌਜ ਦੀ ਗਿਣਤੀ ਬਹੁਤ ਜ਼ਿਆਦਾ ਵਧਾਉਣੀ ਸ਼ੁਰੂ ਕਰਤੀ ਤੇ ਜਦੋਂ ਇਹ ਖਬਰ ਖਾਲਸਾ ਰਾਜ ਦਰਬਾਰ ਵਿੱਚ ਪਹੁੰਚੀ ਕਿ ਗੋਰਿਆਂ ਦੀ ਫੌਜ ਅਗਰੈਸਿਵ ਮੋਡ ਵਿੱਚ ਚੱਲ ਰਹੀ ਹੈ ਤੇ ਉਹ ਸਤਲੁਜ ਪਾਰ ਕਰਕੇ ਹਮਲਾ ਕਰਨ ਦੀ ਤਿਆਰੀ ਕਰ ਰਹੇ ਹਨ, ਤਾਂ ਦਰਬਾਰ ਵਿੱਚ ਫੈਸਲਾ ਕੀਤਾ ਗਿਆ ਕਿ ਛੇਤੀ ਤੋਂ ਛੇਤੀ ਸਤਲੁਜ ਪਾਰ ਕਰਕੇ ਤਿਆਰੀ ਖਿੱਚ ਰਹੀ ਗੋਰਿਆਂ ਦੀ ਫੌਜ ਉੱਤੇ ਹੀ ਧਾਵਾ ਬੋਲ ਦਿੱਤਾ ਜਾਵੇ। ਮਹਾਰਾਣੀ ਜਿੰਦਾ ਸਿਰਫ ਸ਼ੱਕ ਦੇ ਆਧਾਰ 'ਤੇ ਇੰਨਾ ਵੱਡਾ ਕਦਮ ਚੁੱਕਣ ਦੇ ਸਖਤ ਖਿਲਾਫ ਸੀ, ਪਰ ਕਿਉਂਕਿ ਇਹ ਡੋਗਰਿਆਂ ਤੇ ਅੰਗਰੇਜ਼ਾਂ ਦੀ ਮਿਲੀ ਭਗਤ ਸੀ ਤੇ ਦਰਬਾਰ ਦੇ ਲਗਭਗ ਸਾਰੇ ਮੰਤਰੀ ਅੰਗਰੇਜ਼ਾਂ ਨੇ ਖਰੀਦ ਲਏ ਸੀ, ਇਸ ਲਈ ਮਹਾਰਾਣੀ ਜਿੰਦਾ ਕੌਰ ਦੀ ਕੜਾ ਵਿਰੋਧ ਕਰਨ ਤੋਂ ਬਾਅਦ ਵੀ ਇੱਕ ਨਾ ਚੱਲੀ ਤੇ ਹਮਲਾ ਕਰਨ ਦਾ ਮਤਾ ਪਾਸ ਕਰ ਦਿੱਤਾ। ਉਹਨਾਂ ਸਮਿਆਂ ਵਿੱਚ ਖਾਲਸਾ ਫੌਜਾਂ ਪੂਰੀ ਚੜ੍ਹਦੀ ਕਲਾ ਵਿੱਚ ਸੀ। ਫਰਾਂਸ ਤੇ ਜਰਮਨੀ ਵਰਗੇ ਮੁਲਕਾਂ ਦੇ ਸਿਰਕੱਢਵੇਂ ਜਰਨੈਲ ਵੀ ਖਾਲਸਾ ਫੌਜ ਵਿੱਚ ਭਰਤੀ ਹੋ ਕੇ ਮਾਣ ਮਹਿਸੂਸ ਕਰਦੇ ਸਨ। ਹਰ ਤਰ੍ਹਾਂ ਦੇ ਉੱਨਤ ਹਥਿਆਰ ਖਾਲਸਾ ਫੌਜ ਤਿਆਰ ਕਰਨ ਦਾ ਤੇ ਬਾਹਰੋਂ ਖਰੀਦਣ ਦਾ ਦਮ ਰੱਖਦੀ ਸੀ।
ਪਰ ਮਾੜੀ ਕਿਸਮਤ ਪੰਜਾਬ ਦੀ, ਜਿਨ੍ਹਾਂ ਦੇ ਹੱਥ ਵਿੱਚ ਇਸ ਬਹਾਦਰ ਫੌਜ ਦੀ ਬਾਗਡੋਰ ਸੀ, ਵਜ਼ੀਰ ਲਾਲ ਸਿੰਘ ਤੇ ਕਮਾਂਡਰ ਇਨ ਚੀਫ ਤੇਜਾ ਸਿੰਘ, ਤੇ ਇਹ ਦੋਵੇਂ ਹੀ ਅੰਗਰੇਜ਼ਾਂ ਹੱਥੋਂ ਵਿਕ ਚੁੱਕੇ ਸਨ ਤੇ ਉਹਨਾਂ ਦੇ ਹੁਕਮ ਤੋਂ ਬਿਨਾਂ ਪੈਰ ਵੀ ਨਹੀਂ ਪੁੱਟਦੇ ਸਨ। ਜੰਗ ਲਈ ਅੰਗਰੇਜ਼ਾਂ ਦੀ ਫੌਜ ਦੀ ਤਿਆਰੀ ਪੂਰੀ ਨਾ ਹੋਣ ਕਰਕੇ ਬੇਵਜ੍ਹਾ ਹੀ ਖਾਲਸਾ ਫੌਜ ਨੂੰ ਦੋ ਦਿਨ ਤੱਕ ਲਾਹੌਰ ਵਿੱਚ ਰੋਕ ਕੇ ਰੱਖਿਆ ਗਿਆ ਤੇ ਦੋ ਦਿਨਾਂ ਬਾਅਦ ਵੀ ਆਪਣੇ ਕਮਾਂਡਰ ਨੇ ਕੋਈ ਤੇਜ਼ੀ ਨਾ ਦਿਖਾਈ ਤਾਂ ਫੌਜ ਆਪ ਮੁਹਾਰੇ ਹੋ ਕੇ ਹੀ ਅੱਗੇ ਵਧਣ ਲੱਗ ਗਈ ਤੇ ਬੇੜੀਆਂ ਦੇ ਪੁਲ ਰਾਹੀਂ ਸਤਲੁਜ ਪਾਰ ਕਰਕੇ ਤੀਹ ਹਜ਼ਾਰ ਦੀ ਵੱਡੀ ਫੌਜ ਗੋਰਿਆਂ ਦੇ ਇਲਾਕੇ ਵਿੱਚ ਜਾ ਵੜੀ। ਤੇ ਇੱਥੇ ਗਲਤੀ ਸਰਾਸਰ ਖਾਲਸਾ ਫੌਜ ਦੀ ਮੰਨੀ ਜਾਣੀ ਸੀ, ਕਿਉਂਕਿ ਉਹ ਸੰਧੀ ਤੋੜ ਕੇ ਦੁਸ਼ਮਣ ਦੇ ਇਲਾਕੇ ਵਿੱਚ ਆ ਵੜੇ ਸਨ। ਪਿੱਛੇ ਮਹਾਰਾਣੀ ਜਿੰਦਾ ਮਹਿਲਾਂ ਵਿੱਚ ਬੇਬਸ ਬੈਠੀ ਆਪਣੀ ਬਰਬਾਦੀ ਦਾ ਤਮਾਸ਼ਾ ਦੇਖਣ ਨੂੰ ਮਜਬੂਰ ਹੋ ਰਹੀ ਸੀ, ਤਾਂ ਆਖਰ ਕੌਣ ਹੈ ਜੋ ਉਸਦੀ ਮਦਦ ਕਰ ਸਕਦਾ ਹੈ? ਇਸ ਸੋਚ ਵਿੱਚ ਡੁੱਬੀ ਜਿੰਦਾ ਨੂੰ ਉਦੋਂ ਸੁੱਖ ਦਾ ਸਾਹ ਆਇਆ ਜਦੋਂ ਉਸਦੇ ਖਿਆਲ ਦੀ ਉਡਾਰੀ ਅਕਾਲ ਤਖ਼ਤ ਸਾਹਿਬ ਦੇ ਦਰ 'ਤੇ ਜਾ ਟਕਰਾਈ। ਇਤਿਹਾਸ ਵਿੱਚ ਅਕਸਰ ਇਹ ਜ਼ਿਕਰ ਮਿਲਦਾ ਹੈ ਕਿ ਸਭਰਾਵਾਂ ਦੀ ਜੰਗ ਦੇ ਲਈ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇੱਕ ਚਿੱਠੀ ਲਿਖੀ ਸੀ, ਪਰ ਉਸ ਤੋਂ ਪਹਿਲਾਂ ਮੁੱਦਕੀ ਦੀ ਜੰਗ ਵੇਲੇ ਵੀ ਮਹਾਰਾਣੀ ਜਿੰਦ ਕੌਰ ਨੇ ਠੀਕ ਇਹੋ ਜਿਹੀ ਇੱਕ ਚਿੱਠੀ ਲਿਖੀ ਸੀ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਨੂੰ। ਮਹਾਰਾਣੀ ਜਿੰਦ ਕੌਰ ਨੇ ਤੁਰੰਤ ਇੱਕ ਚਿੱਠੀ ਲਿਖ ਕੇ ਆਪਣੇ ਸਭ ਤੋਂ ਭਰੋਸੇਮੰਦ ਘੋੜਸਵਾਰ ਰਾਹੀਂ ਸ੍ਰੀ ਅੰਮ੍ਰਿਤਸਰ ਸਾਹਿਬ ਭੇਜੀ। ਚਿੱਠੀ ਉਦੋਂ ਪਹੁੰਚੀ ਜਦੋਂ ਸ਼ਾਮ ਦਾ ਵੇਲਾ ਸੀ। ਸ੍ਰੀ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਬਾਬਾ ਹਨੂਮਾਨ ਸਿੰਘ ਜੀ ਸਰੋਵਰ ਦੇ ਕੰਢੇ 'ਤੇ ਸ਼ਾਂਤ ਬੈਠੇ ਸਨ, ਪਰ ਚਿੱਠੀ ਵਿੱਚ ਜੋ ਬੋਲ ਲਿਖੇ ਸਨ ਉਸ ਨੂੰ ਪੜ੍ਹ ਕੇ ਕੋਈ ਅਣਖੀਲਾ ਮਰਦ ਸ਼ਾਂਤ ਨਹੀਂ ਬੈਠ ਸਕਦਾ ਸੀ। ਉਹਨਾਂ ਅੱਖਰਾਂ ਨੂੰ ਪੜ੍ਹਦੇ ਹੀ ਬਾਬਾ ਜੀ ਦੇ ਖੂਨ ਵਿੱਚ ਉਬਾਲਾ ਆਉਣ ਲੱਗ ਪਿਆ, ਡੋਲੇ ਫੜਕਣ ਲੱਗ ਪਏ। ਬਾਬਾ ਜੀ ਦੀ ਉਮਰ ਉਸ ਸਮੇਂ ਨੱਬੇ ਸਾਲ ਤੋਂ ਵੀ ਵੱਧ ਸੀ, ਪਰ ਜਦੋਂ ਇਰਾਦੇ ਪੱਕੇ ਹੋਣ ਉਦੋਂ ਇਹ ਗੱਲਾਂ ਫਰਕ ਨਹੀਂ ਪਾਉਂਦੀਆਂ ਤੇ ਉਸੇ ਸਮੇਂ ਫਿਰੋਜ਼ਪੁਰ ਵੱਲ ਚਾਲੇ ਪਾਉਣ ਦਾ ਹੁਕਮ ਜਾਰੀ ਕਰ ਦਿੱਤਾ ਤੇ ਰਵਾਇਤੀ ਸ਼ਸਤਰਾਂ ਦੇ ਨੀਲੇ ਬਾਣੇ ਵਿੱਚ ਤਿਆਰ ਬਰ ਤਿਆਰ ਸ਼੍ਰੋਮਣੀ ਬੁੱਢਾ ਦਲ ਦੀ ਨਿਹੰਗ ਸਿੰਘਾਂ ਦੀ ਫੌਜ ਘੋੜਿਆਂ 'ਤੇ ਸਵਾਰ ਹੋ ਕੇ ਰਵਾਨਾ ਹੋ ਗਈ ਤੇ ਅਗਲੇ ਦਿਨ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਸਤਲੁਜ ਪਾਰ ਕਰਕੇ ਉਹਨਾਂ ਫੌਜਾਂ ਨਾਲ ਜਾ ਰਲੀ। ਜਦੋਂ ਘੋੜਿਆਂ ਦੀਆਂ ਪੈੜਾਂ ਦੀ ਆਵਾਜ਼ ਤੇ ਅਸਮਾਨ ਚੀਰਦੇ ਜੈਕਾਰਿਆਂ ਦੀ ਗੂੰਜ ਲਾਲ ਸਿੰਘ ਤੇ ਤੇਜਾ ਸਿੰਘ ਦੇ ਕੰਨੀਂ ਪਈ ਤੇ ਉਹਨਾਂ ਦੇ ਚਿਹਰੇ ਪੀਲੇ ਪੈ ਗਏ ਤੇ ਤੁਰੰਤ ਅੰਗਰੇਜ਼ਾਂ ਨੂੰ ਗੁਪਤ ਸੁਨੇਹਾ ਭੇਜਿਆ ਗਿਆ ਕਿ ਉਹ ਅੱਜ ਹਮਲਾ ਕਰਨ ਦੀ ਟਾਲ ਕਰ ਦੇਣ ਤੇ ਆਪਣੀ ਤਾਕਤ ਵਿੱਚ ਜਿੰਨਾ ਹੋ ਸਕੇ ਵਾਧਾ ਕਰ ਲੈਣ ਦੀ ਕੋਸ਼ਿਸ਼ ਕਰਨ, ਕਿਉਂਕਿ ਹੁਣ ਖਾਲਸਾ ਫੌਜ ਦੇ ਨਾਲ ਇੱਕ ਇਹੋ ਜਿਹੀ ਫੌਜ ਵੀ ਆ ਰਲੀ ਆ, ਜਿਸ ਨੂੰ ਤੁਸੀਂ ਹੁਣ ਦੀਆਂ ਤਿਆਰੀਆਂ ਦੇ ਸਿਰ 'ਤੇ ਨਹੀਂ ਰੋਕ ਸਕਦੇ, ਜਿਨ੍ਹਾਂ ਨੂੰ ਰੋਕਣਾ ਤੁਹਾਡੀਆਂ ਹੁਣ ਦੀਆਂ ਤਿਆਰੀਆਂ ਦੇ ਸਿਰ 'ਤੇ ਤਾਂ ਬਹੁਤ ਹੀ ਮੁਸ਼ਕਿਲ ਹੈ। ਤੇ ਅਗਲੇ ਦਿਨ ਜੰਗ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਮੂੰਹ ਹਨੇਰੇ ਖਾਲਸਾ ਫੌਜ ਦੇ ਦੋਵੇਂ ਆਗੂ ਲਾਲ ਸਿੰਘ ਤੇ ਤੇਜਾ ਸਿੰਘ ਨੇ ਬਹਾਨਾ ਬਣਾਇਆ ਕਿ ਆਪਾਂ ਅੰਗਰੇਜ਼ਾਂ ਦੀ ਫੌਜ ਨੂੰ ਘੇਰ ਕੇ ਹਮਲਾ ਕਰਾਂਗੇ। ਕਿਸੇ ਯੁੱਧ ਨੀਤੀ ਨੂੰ ਅਮਲ ਵਿੱਚ ਲਿਆਉਣ ਦਾ ਬਹਾਨਾ ਬਣਾ ਕੇ ਦੋਵੇਂ ਪੰਜ ਪੰਜ ਹਜ਼ਾਰ ਫੌਜ ਦੀਆਂ ਦੋ ਟੁਕੜੀਆਂ ਲੈ ਕੇ ਵੱਖ-ਵੱਖ ਦਿਸ਼ਾਵਾਂ ਵੱਲ ਵਧ ਗਏ ਤੇ ਥੋੜ੍ਹੇ ਸਮੇਂ ਬਾਅਦ ਹੀ ਜੰਗਲ ਵਿੱਚ ਕਿਤੇ ਗੁੰਮ ਹੋ ਗਏ। ਇਸ ਤੋਂ ਕੁਝ ਸਮੇਂ ਬਾਅਦ ਹੀ ਅੰਗਰੇਜ਼ ਫੌਜ ਨੇ ਹਮਲਾ ਕਰ ਦਿੱਤਾ। ਇੱਦਾਂ ਲੱਗਦਾ ਹੈ ਇਹਨਾਂ ਨੇ ਹੀ ਗੋਰਿਆਂ ਨੂੰ ਖ਼ਬਰ ਭੇਜੀ ਹੋਊ। ਇੱਕੋ ਝਟਕੇ ਵਿੱਚ ਹੀ ਫੌਜ ਦੇ ਦਸ ਹਜ਼ਾਰ ਸਿਪਾਹੀ ਘੱਟ ਗਏ। ਉੱਤੋਂ ਫੌਜ ਦਾ ਕਮਾਂਡਰ ਹੈ ਨਹੀਂ, ਕੋਈ ਯੁੱਧ ਨੀਤੀ ਨਹੀਂ ਬਣਾਈ ਹੋਈ, ਕੋਈ ਮੋਰਚੇ ਤਿਆਰ ਨਹੀਂ, ਤੋਪਾਂ ਵਿੱਚ ਬਰੂਦ ਨਹੀਂ ਭਰਿਆ। ਫੌਜ ਤਾਂ ਇੰਝ ਖੜ੍ਹੀ ਸੀ ਜਿੱਦਾਂ ਭੇਡਾਂ ਦਾ ਝੁੰਡ। ਅਚਾਨਕ ਹੋਏ ਹਮਲੇ ਵਿੱਚ ਗੋਰਿਆਂ ਦੀਆਂ ਤੋਪਾਂ ਦੇ ਗੋਲੇ ਇੱਦਾਂ ਆ ਆ ਕੇ ਵੱਜਦੇ ਸੀ, ਮੱਖੀਆਂ ਦੇ ਛੱਤੇ ਉੱਤੇ ਰੋੜੇ ਮਾਰੇ ਹੋਵੇ। ਫੌਜ ਭਾਵੇਂ ਕਿੰਨੀ ਵੀ ਬਹਾਦਰ ਕਿਉਂ ਨਾ ਹੋਵੇ, ਜਦੋਂ ਰਾਹੇ ਪਾਉਣ ਵਾਲਾ ਕਮਾਂਡਰ ਹੀ ਨਾ ਹੋਵੇ ਤੇ ਲੜਨਾ ਬਹੁਤ ਔਖਾ ਹੋ ਜਾਂਦਾ ਹੈ। ਅਚਾਨਕ ਹੋਏ ਹਮਲੇ ਦੇ ਕਾਰਨ ਇੱਕ ਵਾਰ ਤਾਂ ਖਾਲਸਾ ਫੌਜ ਦੀ ਭਗਦੜ ਜਿਹੀ ਮੱਚ ਗਈ, ਪਰ ਫਿਰ ਬਾਬਾ ਹਨੂੰਮਾਨ ਸਿੰਘ ਜੀ ਨੇ ਅੱਗੇ ਹੋ ਕੇ ਮੋਰਚਾ ਸਾਂਭਿਆ। ਆਪਣੀ ਨਿਹੰਗ ਸਿੰਘ ਦੀ ਰੈਜੀਮੈਂਟ ਸਮੇਤ ਪੂਰੀ ਖਾਲਸਾ ਫੌਜ ਦੀ ਅਗਵਾਈ ਆਪਣੇ ਹੱਥ ਵਿੱਚ ਲੈ ਲਈ ਤੇ ਹੌਲੀ-ਹੌਲੀ ਖਾਲਸਾ ਫੌਜ ਜੰਗ ਮੈਦਾਨ ਵਿੱਚ ਵਾਪਸੀ ਕੀਤੀ। ਹੁਣ ਖਾਲਸਾ ਹੀ ਫੌਜ ਗੋਰਿਆਂ ਨੂੰ ਮੂੰਹ ਤੋੜ ਜਵਾਬ ਦੇ ਰਹੀ ਸੀ। ਚਾਰੇ ਪਾਸੇ ਕੱਟ-ਵੱਢ ਚੱਲ ਰਹੀ ਸੀ। ਇੰਝ ਜਾਪਦਾ ਸੀ ਜਿਵੇਂ ਕਿਸੇ ਨੇ ਜ਼ਮੀਨ 'ਤੇ ਲਹੂ ਦਾ ਲਾਲ ਗਲੀਚਾ ਵਿਛਾ ਦਿੱਤਾ ਹੋਵੇ। ਬਾਬਾ ਜੀ ਤੇ ਨਿਹੰਗ ਸਿੰਘਾਂ ਨੇ ਆਪਣੇ ਰਿਵਾਇਤੀ ਸ਼ਸਤਰਾਂ ਨਾਲ ਹੀ ਗੋਰਿਆਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਪਰ ਜੰਗ ਲੜਨਾ ਕੋਈ ਖੇਡ ਨਹੀਂ ਹੁੰਦੀ। ਇੱਕੇ ਦਮ ਜੰਗੇ ਮੈਦਾਨ ਵਿੱਚ ਹੀ ਨਵਾਂ ਕਮਾਂਡਰ ਮਿਲਣਾ, ਉਹ ਵੀ ਉਸ ਸਮੇਂ ਜਦੋਂ ਫੌਜ ਵਿੱਚ ਭਗਦੜ ਮੱਚ ਗਈ ਹੋਵੇ। ਜੰਗਾਂ ਜਿੱਤਣ ਵਿੱਚ ਤਾਂ ਉਦੋਂ ਅੱਡੀ ਚੋਟੀ ਦਾ ਜ਼ੋਰ ਲੱਗ ਜਾਂਦਾ ਹੈ ਜਦੋਂ ਹਰ ਦਾਅ ਪੇਚ ਆਪਣੇ ਕਮਾਂਡਰ ਨਾਲ ਅਭਿਆਸ ਕੀਤੇ ਹੋਣ, ਹਰ ਪੱਖੋਂ ਤਿਆਰੀ ਪੂਰੀ ਹੋਵੇ ਤੇ ਸਿੱਖ ਫੌਜ ਦੇ ਜਿੱਤਣ ਦੇ ਕਿੰਨੇ ਕੁ ਚਾਂਸ ਹੋਣਗੇ। ਸੋ ਆਖਰਕਾਰ ਆਪਣਿਆਂ ਦੀਆਂ ਗੱਦਾਰੀਆਂ ਕਰਕੇ ਸਿੱਖ ਫੌਜ ਦੀ ਹਾਰ ਹੋਈ, ਪਰ ਅੰਤ ਸਮੇਂ ਤੱਕ ਖਾਲਸਾ ਨੇ ਗੋਰਿਆਂ ਦਾ ਉਹ ਹਸ਼ਰ ਕੀਤਾ ਜਿਹੜੇ ਸਿਪਾਹੀ ਉੱਥੋਂ ਬਚ ਕੇ ਗਏ, ਉਹਨਾਂ ਨੇ ਬਾਅਦ ਵਿੱਚ ਆਪਣੀਆਂ ਜੀਵਨੀਆਂ ਵਿੱਚ, ਆਪਣੀਆਂ ਕਿਤਾਬਾਂ ਵਿੱਚ ਲਿਖਿਆ ਕਿ ਜੇ ਇਸ ਨੂੰ ਜਿੱਤ ਕਹਿੰਦੇ ਹਾਂ ਤਾਂ ਫਿਰ ਹਾਰ ਕਿਹੋ ਜਿਹੀ ਹੁੰਦੀ ਹੈ। ਇਸ ਨਾਕਾਮੀ ਦੀ ਖਬਰ ਲੰਡਨ ਤੱਕ ਨਾ ਪਹੁੰਚ ਜਾਵੇ ਤੇ ਗੋਰਿਆਂ ਨੇ ਫਿਰ ਸਾਰੇ ਸਰਕਾਰੀ ਰਿਕਾਰਡ ਸਾੜ ਦਿੱਤੇ। ਭਾਵੇਂ ਜਿੱਤ ਹੱਥ 'ਚੋਂ ਨਿਕਲ ਗਈ ਸੀ, ਪਰ ਬਾਬਾ ਹਨੂਮਾਨ ਸਿੰਘ ਜੀ ਆਪਣੀ ਇੱਕ ਛੋਟੀ ਜਿਹੀ ਟੁਕੜੀ ਨਾਲ ਉੱਥੋਂ ਨਿਕਲਣ ਵਿੱਚ ਕਾਮਯਾਬ ਹੋ ਗਏ। ਤੇ ਇੱਥੋਂ ਤੱਕ ਬੁੱਢਾ ਦਲ ਨੇ ਪਟਿਆਲਾ ਰਿਆਸਤ ਵੱਲ ਚਾਲੇ ਪਾਏ। ਸਿੰਘ ਮੰਨਦੇ ਸਨ ਪਟਿਆਲਾ ਰਿਆਸਤ ਵਿੱਚ ਸਿੱਖ ਰਿਆਸਤ ਹੈ ਤੇ ਉੱਥੇ ਉਹਨਾਂ ਨੂੰ ਕੋਈ ਤੰਗੀ ਨਹੀਂ ਆਊਗੀ। ਪਟਿਆਲਾ ਦੇ ਨੇੜੇ ਇੱਕ ਥਾਂ ਸੀ ਜਿਸ ਨੂੰ ਨਿਹੰਗ ਸਿੰਘਾਂ ਦਾ ਟੋਭਾ ਕਿਹਾ ਜਾਂਦਾ ਹੈ। ਬੁੱਢਾ ਦਲ ਨੇ ਉੱਥੇ ਆਪਣਾ ਪੜਾਅ ਲਾਇਆ, ਪਰ ਪਟਿਆਲਾ, ਜੀਂਦ, ਫਿਰੋਜ਼ਪੁਰ ਇਹ ਸਾਰੀਆਂ ਰਿਆਸਤਾਂ ਉਸ ਸਮੇਂ ਅੰਗਰੇਜ਼ਾਂ ਦੇ ਅੰਡਰ ਆਉਂਦੀਆਂ ਸਨ। ਤੇ ਪਟਿਆਲੇ ਦਾ ਮਹਾਰਾਜਾ ਕਰਮ ਸਿੰਘ ਨਿਹੰਗ ਸਿੰਘਾਂ ਦਾ ਸਾਥ ਦੇ ਕੇ ਆਪਣੇ ਲਈ ਕੋਈ ਮੁਸ਼ਕਲ ਨਹੀਂ ਖੜ੍ਹੀ ਕਰਨਾ ਚਾਹੁੰਦਾ ਸੀ। ਸੋ ਇਸਨੇ ਗੋਰਿਆਂ ਨਾਲ ਰਲ ਕੇ ਗੋਰਿਆਂ ਦੀ ਸਰਕਾਰ ਨੂੰ ਸਿੰਘਾਂ ਦੀ ਮੁਖਮਰੀ ਕਰ ਦਿੱਤੀ। ਦੋ ਦਿਨਾਂ ਦੇ ਭੁੱਖੇ ਪਿਆਸੇ, ਥੱਕੇ ਟੁੱਟੇ ਜ਼ਖਮੀ ਸਿੰਘ ਹਜੇ ਆਪਣੇ ਲਈ ਲੰਗਰ ਤਿਆਰ ਕਰ ਰਹੇ ਸੀ ਤੇ ਗੋਰਿਆਂ ਨੇ ਤੋਪਾਂ ਤੇ ਬੰਦੂਕਾਂ ਨਾਲ ਇੱਕ ਵੱਡੀ ਫੌਜ ਲੈ ਕੇ ਘੇਰਾ ਪਾ ਲਿਆ, ਬਿਨਾਂ ਕਿਸੇ ਵਾਰਨਿੰਗ ਤੇ ਬਿਨਾਂ ਸੂਚਨਾ। ਹੁਣ ਤੋਪਾਂ ਤੇ ਗੋਲੀਆਂ ਸਾਹਮਣੇ ਹੁਣ ਰਵਾਇਤੀ ਹਥਿਆਰਾਂ ਨਾਲ ਲੜਨ ਵਾਲੇ ਸਿੰਘ ਕੀ ਕਰ ਸਕਦੇ ਸਨ? ਉਸੇ ਇੱਕ ਥਾਂ ਤੇ ਉਸ ਦਿਨ ਪੰਦਰਾਂ ਹਜ਼ਾਰ ਤੋਂ ਵੱਧ ਨਿਹੰਗ ਸਿੰਘ ਸ਼ਹੀਦੀ ਪਾ ਗਏ। ਬਾਬਾ ਹਨੂਮਾਨ ਸਿੰਘ ਜੀ ਦੀ ਉਮਰ ਉਸ ਸਮੇਂ ਨੱਬੇ ਸਾਲ ਤੋਂ ਵੀ ਵੱਧ ਸੀ। ਉੱਤੋਂ ਉਹ ਬੁਰੀ ਤਰ੍ਹਾਂ ਜ਼ਖਮੀ ਸਨ, ਪਰ ਫਿਰ ਵੀ ਉਹ ਦੁਸ਼ਮਣ ਨਾਲ ਜੂਝਦੇ ਰਹੇ। ਹੁਣ ਇੱਕ ਗੋਲੀ ਬਾਬਾ ਜੀ ਦੀ ਬਾਂਹ ਤੇ ਤੇ ਦੂਜੀ ਗੋਲੀ ਉਹਨਾਂ ਦੇ ਪੱਟ ਤੇ ਵੱਜੀ ਤੇ ਇੱਥੋਂ ਵੀ ਬਾਬਾ ਹਨੂਮਾਨ ਸਿੰਘ ਜੀ ਨਿਕਲਣ ਵਿੱਚ ਕਾਮਯਾਬ ਹੋ ਗਏ ਤੇ ਆਪਣੇ ਅੰਤਿਮ ਕੁਝ ਸਿੰਘਾਂ ਦੇ ਨਾਲ ਘੜੰਮ ਦੇ ਵੱਲ ਨੂੰ ਅੱਗੇ ਵਧ ਗਏ ਤੇ ਨਾਲ ਦੇ ਸਿੰਘਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਹਕੀਮ ਸੱਦ ਲੈਂਦੇ ਹਾਂ, ਪਰ ਬਾਬਾ ਹਨੂਮਾਨ ਸਿੰਘ ਜੀ ਨੇ ਸੀ ਨਾ ਕੀਤੀ ਤੇ ਇੱਥੇ ਪਿੱਛਾ ਕਰ ਰਹੀ ਫੌਜ ਦੇ ਨਾਲ ਅੰਤਿਮ ਲੜਾਈ ਹੋਈ। ਇੱਕ ਤੋਪ ਦਾ ਗੋਲਾ ਆ ਕੇ ਸਿੱਧਾ ਬਾਬਾ ਜੀ ਦੇ ਵੱਜਿਆ। ਇਹ ਕੋਈ ਆਮ ਵਿਅਕਤੀ ਸਹਾਰ ਨਹੀਂ ਸੀ ਸਕਦਾ, ਪਰ ਫਿਰ ਵੀ ਬਾਬਾ ਜੀ ਰੁਕੇ ਨਹੀਂ, ਆਪਣੀ ਸਰੀਰਕ ਸਮਰੱਥਾ ਨਾਲ ਆਖਿਰ ਤੱਕ ਜੂਝਦੇ ਰਹੇ ਤੇ ਬਾਬਾ ਹਨੂਮਾਨ ਸਿੰਘ ਜੀ ਸ਼ਾਨ ਨਾਲ ਆਪਣੀ ਕੌਮ ਦੇ ਲਈ ਸ਼ਹੀਦ ਹੋ ਗਏ। ਤੇ ਅੱਜ ਸੋਹਾਣਾ, ਮੋਹਾਲੀ, ਚੰਡੀਗੜ੍ਹ ਵਿਖੇ ਉਹਨਾਂ ਦੀ ਯਾਦ ਵਿੱਚ ਬਹੁਤ ਹੀ ਸ਼ਾਨਦਾਰ ਇੱਕ ਗੁਰਦੁਆਰਾ ਬਣਾਇਆ ਗਿਆ ਹੈ। ਉਸ ਤੋਂ ਬਾਅਦ ਇਹ ਹੈ ਨਿਸ਼ਾਨ ਸਾਹਿਬ, ਜੋ ਲਾਸਟ ਲੜਾਈ ਦੌਰਾਨ ਅੰਗਰੇਜ਼ਾਂ ਨੇ ਉਹ ਸਿੱਖ ਅਕਾਲੀ ਫੌਜ ਤੋਂ ਖੋਹ ਲਿਆ ਸੀਗਾ ਅਤੇ ਉਹਨਾਂ ਨੇ ਲੰਡਨ 'ਚ ਇੱਕ ਮਿਊਜ਼ੀਅਮ ਦੇ ਵਿੱਚ ਇਹ ਫਲੈਗ ਰੱਖਿਆ ਹੋਇਆ ਹੈ। ਇਹ ਹੈ ਨਿਸ਼ਾਨੀ ਸਿੱਖਾਂ ਦੀ ਬਹਾਦਰੀ ਦੀ, ਨਿਹੰਗ ਸਿੰਘਾਂ ਦੀ ਬਹਾਦਰੀ ਦੀ, ਜੋ ਉਹਨਾਂ ਨੇ ਹਜੇ ਤੱਕ ਵੀ ਲੰਡਨ 'ਚ ਮਿਊਜ਼ੀਅਮ 'ਚ ਸਾਂਭ ਕੇ ਰੱਖੀ ਹੋਈ ਹੈ। ਇਹਦੇ 'ਤੇ ਵੀ ਵੀਡੀਓ ਅਸੀਂ ਤੁਹਾਨੂੰ ਵਿਸਥਾਰ 'ਚ ਦੱਸਾਂਗੇ। ਅਤੇ ਇਹ ਹਨ ਜੋ ਸਾਨੂੰ ਅੰਗਰੇਜ਼ਾਂ ਵੱਲੋਂ ਦਿੱਤੇ ਹੋਏ ਚਿੰਨ੍ਹ, ਅਲੱਗ-ਅਲੱਗ ਡਿਜ਼ਾਈਨ 'ਚ ਸ਼ੇਪ ਕੀਤੇ ਹੋਏ ਚਿੰਨ੍ਹਾਂ ਨੂੰ ਇੱਕ ਖੰਡੇ ਦਾ ਰੂਪ ਦਿੱਤਾ ਲਾਸਟ 'ਚ, ਅਤੇ ਆਪਾਂ ਗੁਰੂ ਸਾਹਿਬਾਨਾਂ ਦੇ ਦਿੱਤੇ ਹੋਏ ਨਿਸ਼ਾਨ ਸਾਹਿਬਾਂ ਨੂੰ ਵਿਸਾਰ ਕੇ ਇਹ ਖੰਡੇ ਦਾ ਚਿੰਨ੍ਹ ਅਪਣਾਇਆ। ਇਹਦੀ ਵੀ ਵੀਡੀਓ ਬਣਾਈ ਹੋਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਬਾਕੀ ਇਹ ਰਿਆਸਤਾਂ ਦੀ ਮੈਂ ਗੱਲ ਕਰਦਾ, ਪਟਿਆਲਾ, ਜਿੰਦ, ਫਿਰੋਜ਼ਪੁਰ, ਜਿਨ੍ਹਾਂ ਦੇ ਮਹਾਰਾਜੇ ਸਿੱਖ ਹੁੰਦੇ ਸੀਗੇ, ਉਹਨਾਂ ਨੇ ਸਿੱਖਾਂ ਦਾ ਹੀ ਸਾਥ ਨਹੀਂ ਦਿੱਤਾ, ਅੰਗਰੇਜ਼ਾਂ ਦਾ ਸਾਥ ਦਿੱਤਾ। ਉਹਨਾਂ ਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਸੀ, ਮਰ ਜਾਣਾ ਚਾਹੀਦਾ ਸੀ। ਇਹ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਖਾਨਦਾਨ ਦੇ ਜਿਹੜੇ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਦਾਦੇ ਪੜਦਾਦੇ ਸੀਗੇ, ਗੱਦਾਰ ਸੀਗੇ, ਪਰ ਅਸੀਂ ਉਹਨਾਂ ਨੂੰ ਵੀ ਪੰਜਾਬ 'ਚ ਜਿਤਾਉਂਦੇ ਰਹੇ ਹਾਂ, ਉਹਨਾਂ ਨੂੰ ਵੀ ਸੀ ਐਮ ਬਣਾਉਂਦੇ ਰਹੇ ਹਾਂ। ਇਹ ਬਾਦਲ ਖਾਨਦਾਨ ਜਾਂ ਕੈਪਟਨ ਅਮਰਿੰਦਰ ਸਿੰਘ ਦਾ ਖਾਨਦਾਨ, ਜਿਹਨੂੰ ਪਟਿਆਲਾ ਰਿਆਸਤ ਕਹਿੰਦੇ ਆ, ਉਹਨਾਂ ਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਸੀ। ਗਾਲਾਂ ਕੱਢਣ ਨੂੰ ਦਿਲ ਕਰਦਾ, ਪਰ ਮੈਂ ਕੱਢ ਨਹੀਂ ਸਕਦਾ। ਇਹਦੇ 'ਤੇ ਵੀ ਆਪਾਂ ਵਿਸਤਾਰ 'ਚ ਗੱਲ ਕਰਾਂਗੇ। ਬਾਕੀ ਮਿਲਦੇ ਹਾਂ ਅਗਲੀਆਂ ਵੀਡੀਓ 'ਚ, ਤੁਹਾਡੇ ਲਈ ਹੋਰ ਵੀ ਬਹੁਤ ਬਹੁਤ ਵਧੀਆ ਵੀਡੀਓ ਸਿੱਖ ਹਿਸਟਰੀ, ਸਿੱਖ ਇਤਿਹਾਸ ਲੈ ਕੇ ਆਵਾਂਗੇ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵਧੀਆ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।